ਬੀਤੇ ਕੁਝ ਦਿਨਾਂ ਤੋਂ ਅਮਰੀਕਾ ਦੇ ਫਲੋਰੀਡਾ 'ਚ ਹੋਏ ਇੱਕ ਦਰਦਨਾਕ ਸੜਕ ਹਾਦਸੇ ਤੋਂ ਬਾਅਦ ਪੰਜਾਬੀ truck driver harjinder singh ਕਾਫੀ ਚਰਚਾਵਾਂ 'ਚ ਹੈ। ਪੰਜਾਬੀ ਟਰੱਕ ਡਰਾਈਵਰ ਤੋਂ ਹੋਏ ਐਕਸੀਡੈਂਟ ਤੋਂ ਬਾਅਦ ਅਮਰੀਕਾ ਦੀ ਸਰਕਾਰ ਨੇ ਸਾਰੇ ਵਿਦੇਸ਼ੀ ਵੀਜ਼ੇ ਨੂੰ ਰੋਕਣ ਦਾ ਫੈਸਲਾ ਲੈ ਲਿਆ ਹੈ, ਜਿਸ ਤੋਂ ਬਾਅਦ ਹੀ ਇਹ ਮੁੱਦਾ ਹੁਣ ਇੱਕ ਵੱਡਾ ਚਰਚਾ ਦਾ ਵਿਸ਼ਾ ਬਣ ਗਿਆ ਹੈ। ਇਸ ਮੁੱਦੇ ਤੇ ਅਮਰੀਕਾ ਵੱਲੋਂ ਵਿਦੇਸ਼ੀ ਵੀਜ਼ੇ ਨੂੰ ਰੋਕਣ ਤੇ ਇਸ ਦੇ ਨਾਲ ਹੀ harjinder singh ਦੇ ਹੱਕ 'ਚ ਪੰਜਾਬ ਤੋਂ ਕਈ ਲੋਕ ਖੜ੍ਹੇ ਹੋਏ ਨੇ ਤੇ ਇਸ ਵਿਚਕਾਰ ਹੀ ਹੁਣ ਅਕਾਲੀ ਦਲ ਤੋਂ ਸਾਂਸਦ harsimrat kaur badal ਨੇ harjinder singh ਦਾ ਪੱਖ ਲੈਂਦੇ ਹੋਏ ਤੇ ਵੀਜ਼ਿਆਂ ਨੂੰ ਫਰੀਜ਼ ਕਰਨ ਦੇ ਮੁੱਦੇ ਨੂੰ ਲੈ ਕੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਇੱਕ ਚਿੱਠੀ ਲਿਖੀ ਹੈ, ਜਿਸ 'ਚ ਪੰਜਾਬੀ ਟਰੱਕ ਡਰਾਈਵਰ ਤੇ ਖੜ੍ਹੇ ਹੋਏ ਵਿਵਾਦ ਨੂੰ ਲੈ ਕੇ ਇਸ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਹੈ। Harsimrat Badal ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਚਿੱਠੀ ਦੀ ਤਸਵੀਰ ਸਾਂਝੀ ਕਰਦੇ ਹੋਏ ਲਿਖਿਆ, ਡਾਕਟਰ ਐਸ ਜੈਸ਼ੰਕਰ, ਕੇਂਦਰੀ ਵਿਦੇਸ਼ ਮੰਤਰੀ, ਭਾਰਤ ਸਰਕਾਰ। ਵਿਸ਼ਾ: ਵਿਦੇਸ਼ੀ ਟਰੱਕ ਡਰਾਈਵਰਾਂ ਲਈ ਵਰਕ ਵੀਜ਼ਾ ਫਰੀਜ਼ ਕਰਨ ਦੇ ਮੁੱਦੇ ਨੂੰ ਸੰਯੁਕਤ ਰਾਜ ਸਰਕਾਰ ਕੋਲ ਉਠਾਉਣ ਦੀ ਬੇਨਤੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬੀ ਭਾਈਚਾਰੇ ਨੇ ਡਰਾਈਵਰ ਦੀ ਉੱਚ ਮੰਗ ਨੂੰ ਪੂਰਾ ਕਰਨ ਅਤੇ ਅਮਰੀਕੀ ਖਪਤਕਾਰਾਂ, ਇਸ ਦੀ ਆਰਥਿਕਤਾ ਤੇ ਡਰਾਈਵਰਾਂ ਦੀ ਘਾਟ ਦੇ ਤਣਾਅ ਨੂੰ ਘਟਾਉਣ ਲਈ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਪੰਜਾਬੀ ਅਤੇ ਸਿੱਖ ਡਰਾਈਵਰ ਸੰਯੁਕਤ ਰਾਜ ਦੇ ਟਰੱਕਿੰਗ ਉਦਯੋਗ ਦਾ 20% ਹਿੱਸਾ ਬਣਾਉਂਦੇ ਨੇ, ਜਿਸ 'ਚ ਲਗਭਗ 1.5 ਲੱਖ ਸਿੱਖ ਡਰਾਈਵਰ ਅਮਰੀਕਾ 'ਚ ਟਰੱਕਿੰਗ ਵਿੱਚ ਸ਼ਾਮਲ ਨੇ। ਪੰਜਾਬੀਆਂ ਨੇ ਦਹਾਕਿਆਂ ਤੋਂ ਟਰੱਕਿੰਗ ਲੌਜਿਸਟਿਕ ਅਤੇ ਟਰੱਕਿੰਗ ਨੈਟਵਰਕ ਬਣਾਏ ਨੇ ਤੇ ਕਾਇਮ ਰੱਖੇ ਨੇ। ਹਾਲ ਹੀ 'ਚ ਇੱਕ ਪੰਜਾਬੀ ਡਰਾਈਵਰ ਦੀ ਗੰਭੀਰ ਗਲਤੀ ਕਾਰਨ ਇੱਕ ਘਾਤਕ ਹਾਦਸਾ ਹੋਇਆ ਸੀ, ਜਿਸ ਤੋਂ ਬਾਅਦ ਅਮਰੀਕੀ ਸਰਕਾਰ ਨੇ ਸਾਰੇ ਵਪਾਰਕ ਡਰਾਈਵਰਾਂ ਲਈ ਵਰਕ ਵੀਜ਼ਾ ਫਰੀਜ਼ ਕਰ ਦਿੱਤਾ ਹੈ। ਹਾਲਾਂਕਿ ਇਹ ਘਟਨਾ ਭਿਆਨਕ ਹੈ, ਪਰ ਇਸ ਦੀ ਵਰਤੋਂ ਪੂਰੇ ਭਾਈਚਾਰੇ ਨੂੰ ਸਜ਼ਾ ਦੇਣ ਲਈ ਨਹੀਂ ਕੀਤੀ ਜਾਣੀ ਚਾਹੀਦੀ। ਵਰਕ ਵੀਜ਼ਾ ਤੋਂ ਲਗਾਤਾਰ ਇਨਕਾਰ ਕਰਨ ਨਾਲ ਪੰਜਾਬੀ ਪਰਿਵਾਰਾਂ 'ਤੇ ਬਹੁਤ ਵੱਡਾ ਪ੍ਰਭਾਵ ਪਵੇਗਾ, ਜੋ ਅਮਰੀਕਾ 'ਚ ਟਰੱਕਿੰਗ ਕਾਰੋਬਾਰ ਦੀ ਰੀੜ੍ਹ ਦੀ ਹੱਡੀ ਸਨ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਖਦਸ਼ਾ ਹੈ ਕਿ ਟਰੱਕਿੰਗ ਉਦਯੋਗ 'ਚ ਲੱਗੇ ਪੰਜਾਬੀਆਂ ਨੂੰ ਅਮਰੀਕਾ ਛੱਡਣ ਲਈ ਮਜਬੂਰ ਕੀਤਾ ਜਾ ਸਕਦਾ ਹੈ। ਉਹਨਾਂ ਵਿਰੁੱਧ ਕਿਸੇ ਵੀ ਵੱਡੇ ਪੱਧਰ 'ਤੇ ਕਾਰਵਾਈ ਦਾ ਟਰੱਕਿੰਗ ਪਰਿਵਾਰਾਂ 'ਤੇ ਨੁਕਸਾਨਦੇਹ ਪ੍ਰਭਾਵ ਪਵੇਗਾ ਅਤੇ ਵਿਤਕਰਾਪੂਰਨ ਹੋਵੇਗਾ ਕਿਉਂਕਿ ਪੰਜਾਬੀਆਂ ਨੇ ਦਹਾਕਿਆਂ ਤੋਂ ਟਰੱਕਿੰਗ ਲੌਜਿਸਟਿਕਸ ਅਤੇ ਟਰੱਕਿੰਗ ਨੈਟਵਰਕ ਬਣਾਏ ਨੇ ਤੇ ਕਾਇਮ ਰੱਖੇ ਨੇ। ਇਹਨਾਂ ਡਰਾਂ ਨੂੰ ਦੂਰ ਕਰਨ ਲਈ ਢੁਕਵੇਂ ਕਦਮ ਚੁੱਕੇ ਜਾਣੇ ਚਾਹੀਦੇ ਨੇ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਟਰੱਕ ਡਰਾਈਵਰਾਂ ਲਈ ਨਵੇਂ ਅੰਗਰੇਜ਼ੀ ਭਾਸ਼ਾ ਮੁਹਾਰਤ ਨਿਯਮਾਂ ਦਾ ਵੇਰਵਾ ਦੇਣ ਵਾਲੇ ਕਾਰਜਕਾਰੀ ਆਦੇਸ਼ ਖਾਸ ਹੋਣ ਤੋਂ ਬਾਅਦ ਵਿਦੇਸ਼ੀ ਡਰਾਈਵਰਾਂ, ਜਿਨ੍ਹਾਂ 'ਚ ਪੰਜਾਬੀ ਵੀ ਸ਼ਾਮਿਲ ਨੇ, ਆਪਣੀ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਨੂੰ ਲੋੜੀਂਦੇ ਪੱਧਰ ਤੱਕ ਅਪਗ੍ਰੇਡ ਕਰਨ ਲਈ ਸਮਾਂ ਦੇਣ ਦਾ ਮੁੱਦਾ ਉਠਾਓ। ਅਜਿਹੇ ਮੁਹਾਰਤ ਟੈਸਟਾਂ 'ਚ ਅਸਫਲ ਰਹਿਣ ਵਾਲਿਆਂ ਨੂੰ ਦੁਬਾਰਾ ਇਸ ਲਈ ਅਰਜ਼ੀ ਦੇਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ, ਤਾਂ ਜੋ ਉਹਨਾਂ ਤੋਂ ਉਹਨਾਂ ਦੀ ਰੋਜ਼ੀ ਰੋਟੀ ਦੇ ਸਾਧਨ ਪੂਰੀ ਤਰ੍ਹਾਂ ਨਾਲ ਨਾ ਖੋਹੇ ਜਾਣ। ਇਸ ਦੌਰਾਨ ਕਿਰਪਾ ਕਰਕੇ harjinder singh, ਜਿਸ ਨੂੰ ਵਾਹਨ ਹੱਤਿਆ ਦੇ 3 ਮਾਮਲਿਆਂ 'ਚ ਗ੍ਰਿਫਤਾਰ ਕੀਤਾ ਗਿਆ, ਕੌਂਸਲਰ ਪਹੁੰਚ ਪ੍ਰਦਾਨ ਕਰਨ ਲਈ ਕਦਮ ਚੁੱਕੇ ਜਾਣ, ਤਾਂ ਜੋ ਇਸ ਦੇ ਕੇਸ ਦੀ ਸਹੀ ਢੰਗ ਨਾਲ ਪੈਰਵੀ ਕੀਤੀ ਜਾ ਸਕੇ। ਸ਼ੁਭ ਕਾਮਨਾਵਾਂ ਦੇ ਨਾਲ ਹਰਸਿਮਰਤ। ਇਸ ਮਾਮਲੇ ਨੂੰ ਲੈ ਕੇ ਸੋਸ਼ਲ ਐਕਟਿਵਿਸਟ ਲੱਖਾ ਸਿਧਾਣਾ ਵੀ harjinder singh ਦੇ ਪੱਖ 'ਚ ਬੋਲੇ ਨੇ। ਤੁਸੀਂ ਵੀ ਸੁਣੋ ਲੱਖਾ ਸਿਧਾਣਾ ਨੇ ਕੀ ਕਿਹਾ।
ਅਮਰੀਕਾ ਰਹਿੰਦੇ ਮੇਰੇ ਸਮੁੱਚੇ ਪੰਜਾਬੀ, ਜਿੰਨੇ ਮੇਰੇ ਭੈਣ ਭਰਾ, ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਸਾਰਿਆਂ ਨੂੰ ਅਪੀਲ ਹੈ ਕਿ ਕੱਲ੍ਹ ਨੂੰ ਐਤਵਾਰ ਨੂੰ ਅਮਰੀਕਾ ਦਾ ਜਿਹੜਾ ਫਰੈਂਚ ਕੈਂਪ ਹੈ ਸੀਏ, ਬਾਬਾ ਬਿਧੀ ਚੰਦ ਸੌਣੀ ਲੈਥਰੋਪ ਸੀਏ ਦੇ ਵਿੱਚ ਕੱਲ੍ਹ ਐਤਵਾਰ ਨੂੰ ਮੀਟਿੰਗ ਰੱਖੀ ਗਈ ਹੈ।
ਉਹਦੇ ਪਰਿਵਾਰ ਵੱਲੋਂ ਜਿਹੜੇ ਨੌਜਵਾਨ ਨੇ ਐਕਸੀਡੈਂਟ ਕੀਤਾ ਤੇ ਤਿੰਨ ਜਿਹੜੀਆਂ ਜਾਨਾਂ ਗਈਆਂ ਨੇ, ਉਹਦੇ ਸੰਬੰਧ 'ਚ ਉਹਦੇ ਪਰਿਵਾਰ ਵੱਲੋਂ, ਉਹਦੇ ਪਰਿਵਾਰਾਂ ਦੇ ਕੋਈ ਨੇੜਲੇ ਬੰਦੇ ਨੇ, ਉਹਨਾਂ ਵੱਲੋਂ ਮੀਟਿੰਗ ਰੱਖੀ ਗਈ ਆ। ਸੋ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਬਾਈ ਉੱਥੇ ਜ਼ਰੂਰ ਕੱਲ੍ਹ ਨੂੰ ਪਹੁੰਚੋ। ਆ ਜਿਹੜਾ ਟਿਕਾਣਾ ਤੁਹਾਨੂੰ ਦੱਸਿਆ, ਇੱਥੇ ਪਹੁੰਚ ਕੇ ਤਾਂ ਕਿ ਆਪਾਂ ਤੁਸੀਂ ਉਸ ਮੁੰਡੇ ਦੀ ਜਿਹੜੀ ਵੀ ਕੋਈ ਮਦਦ ਕਰਨੀ ਆ, ਕੋਈ ਕਾਨੂੰਨੀ ਚਾਰਾਜੋਈ ਕਰਨੀ ਆ, ਕੋਈ ਕੇਸ ਦੀ ਪੈਰਵਾਈ ਕਰਨੀ ਆ, ਵਕੀਲ ਵਗੈਰਾ ਕਰਨੇ ਆ ਜਾਂ ਕੋਈ ਦਸਤਖਤ ਮੁਹਿੰਮ, ਗਵਰਨਰ ਆ ਉੱਥੋਂ ਦਾ, ਕਿਵੇਂ ਉਸ ਨੌਜਵਾਨ ਨੂੰ, ਮੁੰਡੇ ਨੂੰ ਉਹਨੂੰ ਧੌਣ ਤੋਂ ਫੜ ਕੇ ਲਿਆ ਕੇ ਜਹਾਜ਼ ਦੇ ਵਿੱਚੋਂ ਉਤਾਰ ਕੇ ਗੱਡੀ ਦੇ ਵਿੱਚ ਬਿਠਾਉਂਦਾ ਹੈ ਤੇ ਕਿਵੇਂ ਫਿਰ ਪੂਰੇ ਅਮਰੀਕਾ ਦੇ ਵਿੱਚ ਪੱਗ ਦੇ ਖਿਲਾਫ, ਦਸਤਾਰ ਦੇ ਖਿਲਾਫ ਜਿਹੜਾ ਉਹ ਮਾਹੌਲ ਬਣਾਇਆ ਜਾਂਦਾ। ਸੋ ਇਹ ਸਾਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਨਾ ਇਹੋ ਜਿਹੇ ਮੌਕੇ ਦੇਈਏ, ਤਾਂ ਬਹਾਨੇ ਭਾਲਦੇ ਆ। ਇਹਨਾਂ ਦੀ ਜਿਹੜੀ ਵੀ ਕੋਈ ਆਹ ਦੋ ਪਾਰਟੀਆਂ ਡੈਮੋਕ੍ਰੈਟਿਕ ਤੇ ਰਿਪਬਲਿਕਨ, ਇਹਨਾਂ ਦੇ ਆਪਸੀ ਭੇੜ ਹੈ। ਉਹ ਆਪਸੀ ਭੇੜ ਦੇ ਵਿੱਚ ਸਾਨ੍ਹਾਂ ਦੇ ਭੇੜ ਦੀ ਧਰਤੀ ਦਾ ਖੌਅ, ਝੋਟੇ ਭਿੜਦੇ ਆ, ਧਰਤੀ ਦਾ ਖੌਅ ਹੁੰਦਾ। ਸੋ ਇਹਨਾਂ ਦੇ ਭੇੜ ਦੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ? ਰਗੜੇ ਆਪਾਂ ਜਾ ਰਹੇ ਹਾਂ। ਸੋ ਹੁਣ ਅਗਲਿਆਂ ਨੇ ਹੋਰ ਕਾਨੂੰਨ ਬਣਾ ਦੇਣੇ ਆ ਵੀ ਅਸੀਂ ਇਹਨਾਂ ਨੂੰ ਲਾਇਸੈਂਸ ਨਹੀਂ ਦੇਣੇ ਜੀ, ਇਹ ਡਰਾਈਵਰੀ ਨਹੀਂ ਕਰ ਸਕਦੇ ਜੀ। ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਹੁਣ ਆਉਣਗੀਆਂ। ਸੋ ਇਹਨਾਂ ਗੱਲਾਂ ਤੋਂ ਵੀ ਗੁਰੇਜ਼ ਕਰੀਏ ਤੇ ਆਪਾਂ ਆਪਣੇ ਲੋਕਾਂ ਬਾਰੇ ਵੀ ਦੱਸੀਏ ਵੀ ਯਾਰ ਆਪਣੀ ਕੌਮ ਬਾਰੇ, ਕਮਿਊਨਿਟੀ ਬਾਰੇ ਇਹਨਾਂ ਲੋਕਾਂ ਨੂੰ, ਗੋਰਿਆਂ ਕਾਲਿਆਂ ਨੂੰ ਦੱਸਿਆ ਕਰੋ ਵੱਧ ਤੋਂ ਵੱਧ ਵੀ ਭਾਈ ਅਸੀਂ ਮਾੜੇ ਬੰਦੇ ਨਹੀਂ ਹੈਗੇ, ਪਰ ਜਿਹੜੇ ਕੁਝ ਪਰਸੈਂਟ ਹੁੰਦੇ ਵੀ ਆ ਵਿੱਚ ਮਾੜੇ ਮੋਟੇ, ਸਾਰੇ ਚੰਗੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਹਦੇ ਲਈ ਤੁਸੀਂ ਸਮੁੱਚੀ ਕੌਮ ਨੂੰ ਟਾਰਗੇਟ ਨਹੀਂ ਕਰ ਸਕਦੇ। ਤਾਂ ਇਸ ਕਰਕੇ ਇਹ ਕੈਂਪ ਤੇ ਆ ਜਿਹੜਾ ਫਰੈਂਚ ਕੈਂਪ ਹੈ, ਟਿਕਾਣਾ ਤੁਹਾਨੂੰ ਦੱਸਿਆ ਮੈਂ, ਕੱਲ੍ਹ ਨੂੰ ਪਹੁੰਚ ਕੇ ਤੇ ਇਹ ਜ਼ਰੂਰ ਤੁਸੀਂ ਇਹਦੀ ਮਦਦ ਕਰੋ ਮੁੰਡੇ ਦੀ, ਨੌਜਵਾਨ ਦੀ। ਤੇ ਦੂਜੀ ਗੱਲ ਮੈਂ ਫੇਰ ਕਹਿਣਾ, ਅੱਗੇ ਵੀ ਮੈਂ ਕਿਹਾ ਸੀਗਾ ਵੀ ਮੁੜ ਆਓ, ਪਰਤ ਆਓ, ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ ਆ। ਆਸਟ੍ਰੇਲੀਆ ਦੇ ਵਿੱਚ ਦੇਖ ਲਓ, ਨਗਰ ਕੀਰਤਨ ਅਗਲਿਆਂ ਨੇ ਬੰਦ ਕਰਾਤਾ ਵੀ ਜਾਓ, ਇੱਥੇ ਨਹੀਂ ਤੁਸੀਂ ਕੱਢ ਸਕਦੇ। ਇੱਥੇ ਤੁਹਾਡੇ ਕਾਨੂੰਨ ਬਣਨੇ ਸ਼ੁਰੂ ਹੋ ਗਏ, ਨਸਲੀ ਭੇਦਭਾਵ ਸ਼ੁਰੂ ਹੋ ਗਏ, ਸਾਡੇ ਬਜ਼ੁਰਗਾਂ ਦੇ ਉੱਤੇ ਨਸਲੀ ਹਮਲੇ ਹੋਣੇ ਸ਼ੁਰੂ ਹੋ ਗਏ। ਤਾਂ ਇਹ ਵਧਣਾ ਕੰਮ ਨੇ, ਘਟਣਾ ਨਹੀਂ। ਸੋ ਇਧਰੋਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਨਾ ਜਾਓ, ਕਮਾਈਆਂ ਕਰਕੇ ਵਾਪਸ ਪੰਜਾਬ ਮੁੜ ਆਓ।
ਇਸ ਦੇ ਨਾਲ ਹੀ ਅਮਰੀਕਾ ਦੇ ਰਹਿਣ ਵਾਲੇ ਡਾਕਟਰ ਸਵੈਮਾਨ ਨੇ ਵੀ harjinder singh ਦੇ ਪੱਖ 'ਚ ਬੋਲਦੇ ਹੋਏ ਇੱਕ ਵੀਡੀਓ ਜਾਰੀ ਕੀਤੀ ਹੈ। ਉਹਨਾਂ ਨੇ ਕੀ ਕਿਹਾ, ਉਹ ਵੀ ਸੁਣੋ।
ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ, ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗਲਤ ਹੋਇਆ ਹਨਾ। ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਦੀ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਦੀ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ, ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ, ਤੇ ਐ ਨਾ ਕਰਿਆ ਕਰੋ। ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ ਨਾਲ ਖੜ੍ਹੀ ਆ। ਫਾਈਨੈਂਸ਼ੀਅਲ ਸਪੋਰਟ ਕਰੋਗੇ, ਕੋਈ ਵੀ ਤੁਸੀਂ ਕਹੋਗੇ, ਲਾਇਰ ਦੀਆਂ ਫੀਸ ਆ, ਤੁਸੀਂ ਇੰਡੀਆ 'ਚ ਹੋ, ਅਸੀਂ ਅਮਰੀਕਾ 'ਚ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਸੀਂ ਹੁਕਮ ਕਰੋ, ਜੋ ਤੁਸੀਂ ਹੁਕਮ ਲਾਓਗੇ, ਤੁਹਾਡਾ ਹੁਕਮ ਸਿਰ ਮੱਥੇ, ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹ ਨੌਜਵਾਨ ਸਾਡਾ ਭਰਾ ਆ, ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜ੍ਹੇ ਆ। ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ, ਇਨਸਾਨ ਕੋਲ ਹੁੰਦੀ ਆ, ਅਸੀਂ ਰੱਬ ਤੇ ਨਹੀਂ ਨਾ।
ਤਾਂ ਸੁਣਿਆ ਤੁਸੀਂ, ਡਾਕਟਰ ਸਵੈਮਾਨ ਨੇ ਕਿਹਾ ਹੈ ਕਿ ਉਹ ਤੇ ਉਹਨਾਂ ਦੀ ਟੀਮ harjinder singh ਦੀ ਮਦਦ ਲਈ ਤਿਆਰ ਨੇ। ਦੱਸ ਦਈਏ ਕਿ ਸਾਰਾ ਮਾਮਲਾ 12 ਅਗਸਤ ਨੂੰ ਉਸ ਵੇਲੇ ਵਾਪਰਿਆ ਜਦੋਂ harjinder singh ਹਾਈਵੇ ਤੇ ਯੂ ਟਰਨ ਮਾਰ ਰਿਹਾ ਸੀ। ਯੂ ਟਰਨ ਮਾਰਨ ਦੌਰਾਨ ਉਸ ਦੇ ਟਰੱਕ ਦੇ ਨਾਲ ਗੱਡੀ ਟਕਰਾ ਗਈ ਸੀ। ਦੱਸ ਦਈਏ ਕਿ ਉਸ ਗੱਡੀ 'ਚ ਤਿੰਨ ਲੋਕ ਸਨ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਅਮਰੀਕੀ ਪੁਲਿਸ ਨੇ harjinder singh ਤੇ ਵੱਡੇ ਤਿੰਨ ਮਾਮਲੇ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। harjinder singh ਤੇ ਤਿੰਨ ਲੋਕਾਂ ਦੇ ਕਤਲ ਦੇ ਦੋਸ਼, ਇਮੀਗ੍ਰੇਸ਼ਨ ਲਾਅ ਦੀ ਉਲੰਘਣਾ ਤੇ ਝੂਠੇ ਲਾਇਸੈਂਸ ਦੇ ਯੂਜ਼ ਕਰਨ ਦੇ ਵੱਡੇ ਆਰੋਪ ਲੱਗੇ ਨੇ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ harjinder singh police ਦੀ ਹਿਰਾਸਤ 'ਚ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਨੇ harjinder singh ਨੂੰ ਪੱਗ ਬੰਨ੍ਹਣ ਦਾ ਵੀ ਮੌਕਾ ਨਹੀਂ ਦਿੱਤਾ। ਮੀਡੀਆ ਰਿਪੋਰਟਸ ਮੁਤਾਬਕ ਅਮਰੀਕਾ ਪੁਲਿਸ ਦਾ ਕਹਿਣਾ ਹੈ ਕਿ harjinder singh 2018 'ਚ ਇਲੀਗਲ ਤਰੀਕੇ ਨਾਲ ਮੈਕਸੀਕੋ ਰਾਹੀਂ ਅਮਰੀਕਾ 'ਚ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਕੈਲੀਫੋਰਨੀਆ ਤੋਂ ਗਲਤ ਤਰੀਕੇ ਨਾਲ ਟਰੱਕ ਦਾ ਲਾਇਸੈਂਸ ਲਿਆ ਤੇ ਕਤਲ ਦੇ ਸਮੇਂ 'ਚ ਹਰਜਿੰਦਰ ਦੇ ਨਾਲ ਟਰੱਕ 'ਚ ਦੋ ਹੋਰ ਲੋਕ ਵੀ ਸ਼ਾਮਲ ਸਨ, ਜੋ ਕਿ ਕਮਰਸ਼ੀਅਲ ਟਰੱਕਿੰਗ ਰੂਲਸ ਦੇ ਮੁਤਾਬਕ ਇਲੀਗਲ ਨੇ। ਇਸ ਮਾਮਲੇ 'ਚ ਫਿਰ ਵੱਡਾ ਮੋੜ ਉਦੋਂ ਆਇਆ ਜਦੋਂ ਅਮਰੀਕਾ ਪੁਲਿਸ ਨੇ ਹਰਜਿੰਦਰ ਨੂੰ ਸਜ਼ਾ ਦੇ ਤੌਰ ਤੇ 45 ਸਾਲ ਜੇਲ੍ਹ 'ਚ ਕੈਦ ਕਰਕੇ ਰੱਖਣ ਦਾ ਫੈਸਲਾ ਲਿਆ। ਉਸ ਤੋਂ ਬਾਅਦ harjinder singh ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਨੇ ਉਸ ਨੂੰ ਜ਼ਮਾਨਤ ਦੇਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਹੀ ਹੁਣ ਕਈ ਸਾਰੇ ਲੋਕ harjinder singh ਨੂੰ ਸਪੋਰਟ ਕਰ ਰਹੇ ਨੇ ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਹਰਜਿੰਦਰ ਕੋਲ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਹੈ, ਪਰ 45 ਸਾਲ ਦੀ ਸਜ਼ਾ ਬਹੁਤ ਜ਼ਿਆਦਾ ਹੈ। ਤੇ ਹੁਣ ਕਈ ਲੋਕ ਤੇ ਅਕਾਲੀ ਦਲ ਵੀ ਹਰਜਿੰਦਰ ਦੇ ਸਪੋਰਟ 'ਚ ਆ ਗਏ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਭਾਰਤ ਵੱਲੋਂ ਅਮਰੀਕਾ ਨਾਲ ਇਸ ਮੁੱਦੇ ਤੇ ਕੀ ਚਰਚਾ ਹੁੰਦੀ ਹੈ ਤੇ harjinder singh ਦੀ ਸਜ਼ਾ ਨੂੰ ਲੈ ਕੇ ਤੇ ਵੀਜ਼ਾ ਰੱਦ ਫੈਸਲੇ ਤੇ ਅਮਰੀਕਾ ਆਪਣੇ ਫੈਸਲੇ ਬਦਲਦੀ ਹੈ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।